ਜੀ ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਰੋਜ਼ ਦੀ ਤਰ੍ਹਾਂ ਹਾਜ਼ਰ ਜੀ ਕੋਟਕਪੂਰਾ ਦੀ ਮੰਡੀ ਵਿੱਚ ਤੂੜੀ ਦੇ ਤਾਜ਼ੇ ਤਾਜ਼ੇ ਰੇਟ ਵਿਖਾਉਣ ਨੂੰ। ਤੇ ਬਾਈ ਜੀ ਲਓ ਬਾਈ, ਕੁਆਲਿਟੀ ਵੇਖੋ ਪਹਿਲਾਂ ਤੂੜੀ ਦੀ, ਐ ਵਧੀਆ ਅੰਦਰ ਦੀ ਤੂੜੀ ਬਾਈ। ਤੇ ਜਿਹੜਾ ਕੱਲ ਦਾ ਸਿਰਾ ਰੇਟ ਗਿਆ ਸੀਗਾ 500 550 ਰੁਪਿਆ, ਹੁਣ 2-4 ਦਿਨ ਹੋ ਗਏ ਜਿਹੜਾ ਤੂੜੀ ਨੇ ਤੇਜ਼ੀ ਫੜੀ ਆ, ਜਿਹੜਾ 500 550 ਜਿਹੜਾ ਇੱਥੇ ਰੇਟ ਚੱਲੀ ਜਾਂਦਾ ਜੀ। 300 ਤੋਂ ਲੈ ਕੇ 400 500 ਰੁਪਏ ਤੱਕ ਜਿਹੜਾ ਟੌਪ ਦਾ ਰੇਟ ਚੱਲੀ ਜਾਂਦਾ। ਗਾਹਕ ਗੂਕ ਵੇਖੋ ਬਾਈ ਆ ਚੰਗੇ ਆ ਜਿਹੜੇ ਤੂੜੀ ਲਿਆਉਣ ਵਾਲੇ ਵੀ ਤੇ ਲੈਣ ਵਾਲੇ ਵੀ। ਤੇ ਵੇਹਣੇ ਵੀ ਅੱਜ ਸਿਰਾ ਰੇਟ ਜਿਹੜਾ ਕੀ ਜਾ ਪਾਉਂਦਾ, ਬਸ ਇੱਕ ਅੱਧੇ ਮਿੰਟ ਤੱਕ ਜਿਹੜੀ ਬੋਲੀ ਸਟਾਰਟ ਕਰ ਦਿੰਨੇ ਆ ਜੀ। ਤੇ ਜਿਹੜੇ 7:30 ਤਾਂ ਪੂਰੇ ਹੋ ਗਏ ਬਾਈ। ਤੇ ਲਓ ਬਾਈ, ਵੇਹਣੇ ਆ ਵੀ ਕਿੱਧਰੋਂ ਸਟਾਰਟ ਕਰਨਗੇ ਤੇ ਕਿੱਥੋਂ ਬੋਲੀ ਜਿਹੜੀ ਸਟਾਰਟ ਹੋਊਗੀ ਤੇ ਕਿੱਥੋਂ ਕੁ ਤੱਕ ਜਿਹੜਾ ਰੇਟ ਜਾਊਗਾ ਅੱਜ ਦਾ। ਬਾਕੀ ਵੀਡੀਓ ਨਾਲ ਜੁੜੇ ਰਹੋ ਜੀ। ਆਜੋ ਬਾਈ, ਲੈ ਵੀ ਹੱਥ ਚੱਕਤਾ ਕੇਵਲ, ਆਜੋ ਬਾਈ। ਬਾਕੀ ਜਿਹੜੀ ਆਹ ਟਰਾਲੀ ਤੋਂ ਸ਼ੁਰੂ ਕਰਾਂਗੇ।
ਅੰਦਰ ਦੀ ਤੂੜੀ ਬੋਲੋ ਬਾਈ। ਆ 300 ਰੁਪਿਆ, 300।
ਜਾਣਾ ਨਹੀਂ
ਨਹੀਂ ਝੱਖੜ ਵਾਲੇ, ਝੱਖੜ ਵਾਲੇ ਨਹੀਂ ਆਣਾ। 325 25, 325, 30, 350।
ਰੁਪਏ,
ਆਹਾ ਬਈ ਆਹਾ, 350, 350, 60, 65, ਦੋ ਬੋਲੀਆਂ, 70, 85, 90, 95, 400, 5, 10, 15, 20, 30 ਰੁਪਏ, 35 ਰੁਪਏ, 450, 450, 55 ਜੀ, 60, 65, 70, 75, 80, 485, 485।
85 ਕਰ ਯਾਰ, 95, 5, 15, 95,
ਬੋਲਣਾ ਬਾਈ ਕਿਨੇ?
485 ਦੀ।
ਲਓ ਜੀ ਬਾਈ ਜੀ, 400 ਤੇ 85 ਰੁਪਏ ਜਿਹੜੀ ਅੰਦਰ ਦੀ ਤੂੜੀ ਦਾ ਰੇਟ ਲੱਗ ਗਿਆ ਜੀ। ਐ ਸਿਰਾ ਕੁਆਲਿਟੀ ਸੀਗੀ ਤੂੜੀ ਦੀ, ਬਾਕੀ ਵਿਖਾ ਦਿੰਨੇ ਆ ਬਾਈ। ਤੇ 485 ਰੁਪਏ ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਜੀ। ਹੁਣ ਵਿਖਾਉਣ ਨੂੰ ਜਗ੍ਹਾ ਹੈ ਨਹੀਂ ਬਾਈ, ਇਧਰ ਬੰਦ ਆ ਜਿਹੜਾ। ਤੇ ਜਿਹੜੀ ਆਹ ਵਾਲੀ ਟਰਾਲੀ ਦਾ ਹੁਣ ਆਪਾਂ ਸਿਰਾ ਰੇਟ ਵੇਹਣੇ ਆ ਵੀ ਕਿੱਥੋਂ ਕੁ ਤੱਕ ਜਿਹੜਾ ਜਾ ਵੜੂਗਾ। ਬਾਕੀ ਕੁਆਲਿਟੀ ਜਿਹੜੀ ਤੂੜੀ ਦੀ, ਲੈ ਬਾਈ, ਆਹ ਕੁਆਲਿਟੀ ਅੰਦਰ ਦੀ ਤੂੜੀ।
ਜਿੱਥੇ ਮਰਜ਼ੀ ਲੈ ਜਾ ਯਾਰ,
ਲੈ ਵੀ ਪਰੇ ਦੀ ਆਉਣਾ ਪੈਣਾ, ਕਹਿੰਦੇ ਭੀੜ ਭੜੱਕਾ ਹੋਇਆ ਪਿਆ ਜਿਹੜਾ ਜ਼ਿਆਦੇ। ਆਇਓ ਬਾਈ।
ਕਿਹੜਾ ਗਿਆ ਤੂੰ ਦੱਸ ਬਈ ਕੀ ਹੈ ਤੇਰੇ ਹਿਸਾਬ ਨਾਲ?
ਕਿੱਥੇ ਜਾਣਾ?
500 ਚੱਲਦਾ, ਮੈਂ ਕਿੱਥੋਂ ਲੈ ਗਿਆ?
ਉਹਦਾ ਰੇਟ ਆ ਪਿਆ। ਹਾਂਜੀ, ਬੋਲੋ। 400।
500 ਰੁਪਏ ਨੂੰ ਲਵ ਨਹੀਂ ਤੇ ਮੇਰੇ ਲਾਇਆ ਅੱਜ ਤੇਰੇ ਵਾਸਤੇ।
ਬੋਲੀ ਦੇ ਯਾਰ।
ਬੋਲੀ ਦੇ ਦੇ।
ਇੱਕ ਮਿੰਟ, 500 ਕਹਿ 500, 500।
500 ਬੋਲੀ ਦੇ
ਬੋਲਾਂ ਬਾਈ ਕਿਹੜਾ? 500 ਰੁਪਏ ਲੈ ਕੇ ਬਾਈ ਓਏ।
ਲੈ ਬਈ, ਸਿੱਧਾ 500 ਰੁਪਿਆ ਜਿਹੜਾ ਲੈ ਗਿਆ ਬਈ ਟਰਾਲੀ। 500 ਰੁਪਿਆ ਜਿਹੜਾ ਟੌਪ ਦਾ ਰੇਟ ਲੱਗ ਗਿਆ ਜੀ ਦੂਸਰੇ ਨਗ ਦਾ ਬਾਈ। ਤੇ ਆ ਜਿਹੜੇ ਨਗ ਦੀ, ਲਓ ਬਈ, ਇਹ ਕੁਆਲਿਟੀ ਥੋੜੀ ਜਿਹੀ ਬਈ ਡਾਊਨ ਆ, ਵੇਖੋ ਰੰਗ ਰੁੰਗ ਆ ਜਿਹੜਾ ਉੱਡਿਆ ਪਿਆ ਤੂੜੀ ਦਾ। ਬਾਕੀ ਵੇਹਣੇ ਆ ਵੀ ਕਿੱਥੋਂ ਕੁ ਤੱਕ ਰੇਟ ਜਿਹੜਾ ਲੱਗੂਗਾ ਬਾਈ। ਲਓ ਬਾਈ, ਜਿਹੜਾ ਐ ਪੂਰਾ ਰੌਣਕ ਮੇਲਾ ਲੱਗਿਆ ਹੋਇਆ ਜਿਹੜਾ। ਬਾਕੀ ਤੁਹਾਡਾ ਕੰਮ ਕੀ ਹੁੰਦਾ ਬਾਈ? ਸਿਰਫ ਲਾਈਕ, ਕਮੈਂਟ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਨਾ ਹੁੰਦਾ। ਤੇ ਆਇਓ ਬਾਈ।
ਹਾਂ ਬਾਈ, ਕਿੱਧਰ ਗਿਆ ਬਾਈ? ਇਹ ਬਿੱਲੀ ਬੁੱਲੀ ਵਿੱਚ ਮਾੜੀ ਮੋਟੀ ਹੋਊਗੀ ਬਾਈ ਓਏ।
200 ਰੁਪਿਆ ਰੱਖ।
200, 200, 200, 200। ਬੋਲਣਾ ਬਾਈ ਕਿ ਨਾ ਬਾਈ ਜੀ? 200 ਰੁਪਏ ਲੈ ਕੇ ਬਾਈ ਓਏ।
ਲਓ ਬਾਈ, 200 ਰੁਪਿਆ ਜਿਹੜਾ ਪਤਾ ਹੀ ਸੀ ਬਾਈ, ਕਿਉਂਕਿ ਨਾ ਡਾਊਨ ਜਿਹੀ ਕੁਆਲਿਟੀ ਆ। ਵੇਖੋ ਮਾੜਾ ਤੂੜੀ ਜਿਹੜੀ ਮੈਲੀ ਆ ਗਈ ਹੈ ਨਾ, ਰੰਗ ਰੁੰਗ ਜਿਹਾ ਹੈ ਨਹੀਂਗਾ, ਉੱਡਿਆ ਪਿਆ ਜਿਹੜਾ ਰੰਗ ਰੁੰਗ, ਤੇ ਤਾਂ ਕਰਕੇ ਜਿਹੜਾ ਇਹ ਟਰਾਲੀ ਦਾ ਰੇਟ ਲੱਗਿਆ 200 ਰੁਪਿਆ ਜਿਹੜਾ। ਤੇ ਬਾਕੀ ਚੌਥੇ ਨਗ ਦਾ ਰੇਟ ਵੇਹਣੇ ਆ ਬਾਈ ਜੀ, ਕੀ ਰੇਟ ਜਾਂਦਾ ਜੀ। ਲਓ ਬਾਈ।
ਆ ਬੋਲੋ ਬਈ। 400 ਯਾਰ, 400, 400, 410 ਰੁਪਏ, 15, 450, 55, 60, 65, 70, 75, 475।
450 ਕਰ ਖਾਂ।
ਬੋਲਾਂ ਕਿਨੇ? 80, 85, 485 ਬੋਲਦਾ ਕੋਈ? 485 ਰੁਪਏ ਬਾਈ।
ਲਓ ਬਾਈ, 485 ਰੁਪਏ ਤੂੜੀ ਅੰਦਰ ਦੀ ਸੀਗੀ, ਬਹੁਤ ਵਧੀਆ ਤੂੜੀ ਸੀਗੀ ਬਾਈ, ਐ ਕੁਆਲਿਟੀ ਫੁੱਲ ਟੌਪ ਦਾ ਰੇਟ ਲੱਗ ਗਿਆ 400 ਰੁਪਏ ਜਿਹੜਾ। ਤੇ ਲਓ ਬਾਈ ਜੀ,
ਇਹਨੇ ਆ ਬਈ ਆਹ ਨਾਲ
ਲਓ ਬਾਈ ਜੀ, ਨਾਗ ਜਿਹੜਾ ਇੱਕ ਹੋਰ ਆ ਗਏ ਸੀ, 7 ਨਾਗ ਹੋ ਗਏ ਸੀ।
ਬਹੁਤ ਵਧੀਆ ਤੂੜੀ ਆ ਨਾ।
ਹਾਂ, ਐ ਵਧੀਆ ਵੇਖ ਬਾਈ, ਕੁਆਲਿਟੀ ਜਿਹੜੀ ਤੂੜੀ ਦੀ ਫੁੱਲ। ਬਾਕੀ ਵੇਖੋ ਕਿੱਥੋਂ ਕੁ ਤੱਕ ਲੈ ਕੇ ਜਾਂਦਾ ਇਹਦਾ ਰੇਟ, ਕਿੱਥੋਂ ਸ਼ੁਰੂ ਹੋ ਕੇ ਤੇ ਕਿੱਥੋਂ ਕੁ ਤੱਕ ਜਿਹੜਾ ਮੁੱਕੂਗਾ। ਜੋ ਜੀ ਜਿਹੜਾ ਹੁਣ ਨਵਾਂ ਨਾਗ ਆਇਆ ਸੀ, ਇਹਦਾ ਰੇਟ ਵੇਣੇ ਪਹਿਲਾਂ, ਫੇਰ ਗੱਲ ਕਰਦੇ ਹਾਂ।
ਉਹ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਕੋਈ ਨੀ, ਕੋਈ ਨੀ, ਜਿਹੜੀ ਮਰਜ਼ੀ ਕਰ ਲੈ, ਕੋਈ ਚੱਕਰ ਨਹੀਂ। ਲਾ ਦੇ ਯਾਰ।
ਅੰਦਰ ਦੀ
300 ਰੁਪਿਆ ਰੱਖ ਯਾਰ।
ਇੱਥੇ ਰੱਖ।
ਅੰਦਰ ਦੀ ਤੂੜੀ ਬੋਲੋ ਬਈ। 350, 350, 400, 400, 5, 10, 15,
400 ਕਰਦੇ ਖਾ। ਨਹੀਂ ਨਹੀਂ ਨਹੀਂ,
20, 20, 25, 30, ਹੈ 450, 450, 55, 60, 65, 70, 75, 80, 85, 485। ਬੋਲਣਾ ਬਈ ਕਿਨੇ?
90,
90 ਹੈ 95, ਬੋਲੇ 500,
500।
ਚੱਕ।
5, 505 ਬੋਲਦਾ ਕੋਈ? 505 ਰੁਪਏ।
ਲਓ ਜੀ, 500 ਤੇ 5 ਰੁਪਏ ਜਿਹੜਾ ਐ ਵਧੀਆ ਟੌਪ ਕੁਆਲਿਟੀ ਸੀਗੀ। ਵੇਖੋ ਬਾਈ, ਐ ਤੂੜੀ ਵੇਖੋ ਬਾਈ ਪਹਿਲਾਂ ਤਾਂ। ਲਓ ਬਾਈ, 505 ਰੁਪਏ ਰੇਟ ਗਿਆ ਪਰ ਬਾਈ, ਬੱਲੇ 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 ਬਾਈ। ਤੇ ਕਮੈਂਟ ਕਰਕੇ ਦੱਸੋਗੇ ਵੀਰੇ ਤੁਹਾਡੇ ਏਰੀਏ 'ਚ ਜਿਹੜਾ ਕੀ ਰੇਟ ਜਿਹੜਾ ਚੱਲੀ ਜਾਂਦਾ ਬਾਈ। ਤੇ ਤੂੜੀ ਇਹ ਵੀ ਬਹੁਤ ਵਧੀਆ ਬਾਈ, ਵੇਖੋ ਮਾੜਾ ਐ ਵਧੀਆ ਤੂੜੀ, ਇਹ ਵੀ ਫੁੱਲ ਕੁਆਲਿਟੀ ਦੀ ਆ। ਤੇ ਬਾਕੀ ਇਹਦਾ ਰੇਟ ਵੇਣੇ ਵੀ ਕਿੱਥੋਂ ਲੈ ਕੇ ਕਿੱਥੋਂ ਤੱਕ ਜਿਹੜਾ ਰੇਟ ਇਹਦਾ ਜਾਂਦਾ ਬਾਈ। ਆ ਜਾਓ ਬਾਈ।
ਉਹ ਆਪੇ ਲਵਾ ਲੂਗਾ ਬਾਈ।
ਉਹਦੇ ਨਹੀਂ ਗੱਲ ਯਾਰ। ਕਾਕੇ ਦੇ
ਆਪੇ ਲੋਕ ਯਾਰ ਜਿਹਨੇ ਬੋਲੀ ਕੀਤੀ ਫਿਰ।
ਹੈ।
ਉਹ ਤਾਂ ਉਹਦੀ ਵੇਖ ਕੇ ਹੁਣ ਮੈਂ ਪਾਸੇ ਹਟ ਗਿਆ, ਮੇਰੇ ਪੈਰੀ
ਹਾਂ, ਪੈਂਦੀ ਨਹੀਂ ਬਾਈ, ਮੁੜ ਕੇ ਅਗਲਾ
ਕਿੰਨੇ ਕੁ ਪਊਗੀ? ਕਿਵੇਂ ਕਿੰਨੇ ਕੁ ਪਊਗੀ? ਜਿਹਨੇ ਉਹਨੇ ਨਹੀਂ
ਇਹਨਾਂ ਦੇ ਪੈ ਜਾਣੀ ਸੀ ਉਹ।
ਲੈ ਲਾ ਤੂੰ।
ਇਹ ਉਹਦੇ ਇੱਕ ਬੈਠ ਇੱਕ ਗੱਟ ਤੇ ਯਾਰ।
ਕੀ ਪਤਾ ਨਹੀਂ ਕੀ ਰੌਲਾ ਪੈ ਗਿਆ ਬਾਈ। ਤੇ ਜਿਹੜੇ ਨਾਗ ਜਿਹੜੇ ਇੱਕ ਦੋ ਲਾਸਟ ਨਾਗ ਰਹਿ ਗਏ ਜੀ। ਤੇ ਲਓ ਬਾਈ, ਵੇਹਨੇ ਆ ਵੀ ਕੀ ਸਿਸਟਮ। ਗਾਹਕ ਗੂਕ ਚੰਗੇ ਵੇਖੋ ਬਾਈ, ਐ ਭੀੜ ਭੜੱਕਾ ਜਿਹੜਾ ਹੋਇਆ ਪਿਆ ਗਾ।
ਅੰਦਰ ਦੀ ਤੂੜੀ ਬੋਲੋ ਬਈ। 400, 400, 450, 55, 60, 65, 70, 75, 80, 85, 90, 95, 495। ਬੋਲਾਂਗੇ ਨੇ। 500, 5, 505 ਬੋਲਦਾ ਕੋਈ?
ਚਲ
505।
ਲਓ ਬਾਈ, 505 ਰੁਪਏ ਦਾ ਵੀ ਉਹੀ ਰੇਟ ਲੱਗ ਗਿਆ ਜਿਹੜਾ ਸਿਰਾ ਰੇਟ ਬਾਈ। ਐ ਅੰਦਰ ਦੀ ਤੂੜੀ ਸੀ ਆ, ਜਿਹੜੇ ਤਿੰਨ ਚਾਰ ਨਗ ਆਏ ਬਾਈ ਅੰਦਰ ਦੀ ਤੂੜੀ, ਐ ਵਧੀਆ ਟੌਪ ਕੁਆਲਿਟੀ ਜਿਹੜੀ, ਐ ਵਧੀਆ ਸਿਰਾ ਕੁਆਲਿਟੀ ਦੀ 505 ਰੁਪਏ ਜਿਹੜਾ ਦੋ ਨਗਾਂ ਦਾ ਰੇਟ ਹੋ ਗਿਆ ਬਾਈ। ਤੇ ਲਓ ਬਾਈ, ਆ ਵੀ ਜਿਹੜੀ ਤੂੜੀ ਦਾ ਘੈਂਟ ਆ ਬਾਈ, ਕੁਆਲਿਟੀ ਐ ਪੂਰੀ ਸਿਰਾ। ਤੇ ਬਾਕੀ ਵੇਹਣੇ ਆ ਵੀ ਕੀ ਰੇਟ ਇਹਦਾ ਵੀ ਜਾਂਦਾ ਜਿਹੜਾ। ਵੇਖੋ ਕਿਉਂ ਐ ਵਧੀਆ ਕੁਆਲਿਟੀ। ਕਿੱਧਰ ਦੀ ਆਊਗਾ ਕੇਵਲ? ਲੈ ਵੀ ਉਹ ਆ ਗਿਆ ਕੇਵਲ ਕਹਿੰਦੇ।
ਭਾਈ ਕਿੰਨੀ ਕੁ ਨਿਕਲੂ ਆ?
ਜ਼ਿਆਦੇ ਨਾ ਹੋਵੇ ਵਿੱਚੋਂ।
ਨਾ ਪੁੱਛ ਲੈ ਕਿੰਨੀਆਂ ਚਾਹੀਦੀਆਂ।
200 ਰੁਪਇਆ, 200, 10, 15। ਆ ਨਿਕਲਦੀ ਮੁੜ ਕੇ ਰੌਲਾ ਨਾ ਪਈ। ਸਿੱਧੀ ਗੱਲ ਆ, ਮੁੜ ਕੇ ਜਾ ਕੇ ਮੋੜ ਦਿਓ। 15 ਹੈ, 10, 50, 60, 65, 70, 75, 80, 300, 5, 10, 15, 20, 25, 30। ਤੁਸੀਂ ਬੋਲਾਂਗੇ ਨਾ? 35, 40, 40, 350, 55, 60, 65, 70। ਬੋਲਾਂਗੇ? 75, 80, 85, 90, 95, 400, 5, 10, 15, 20, 25, 30, 35।
30।
ਚੁੱਕ ਗਈ ਹੋਣਾ। 35 ਬੋਲਾਂਗੇ?
ਸਹੀ ਆ, ਸਹੀ ਆ।
435।
ਲਓ ਬਾਈ, 435 ਰੁਪਏ ਜਿਹੜਾ ਲਾਸਟ ਨਗ ਦਾ ਰੇਟ ਲੱਗ ਗਿਆ ਜੀ, 435 ਰੁਪਏ ਬਾਈ। ਬੱਲੇ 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 ਬਾਈ। ਐ ਜਿਹੜਾ ਅੱਜ ਦਾ ਸਿਰਾ ਰੇਟ ਗਿਆ ਜੀ 505 ਰੁਪਏ, ਦੋ ਨਗਾ ਦਾ ਰੇਟ ਗਿਆ ਬਾਈ। ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਬਾਈ ਜੀ। ਸਪੋਰਟ ਐਂ ਰੱਖਿਓ ਜੀ ਆਪਣੇ ਨਾਲ। ਤੇ ਠੀਕ ਆ ਬਾਈ ਜੀ, ਮਿਲਦੇ ਆ ਕੱਲ ਦੀ ਵੀਡੀਓ ਚ ਬਾਈ।